ਤਾਂ ਦੱਸਦੇ ਕਿ ਦਿੱਲੀ ਦੇ ਵਿੱਚ ਹੋਣ ਜਾ ਰਹੀ ਵਿਧਾਨ ਸਭਾ ਚੋਣਾਂ ਵਿੱਚ ਵੀ ਆਮ ਆਦਮੀ ਪਾਰਟੀ ਦੀ ਜਿੱਤ ਹੋਵੇਗੀ। ਇਹ ਕਹਿਣਾ ਸੀ ਹਲਕਾ ਅਮਲੋਹ ਦੇ ਵਿਧਾਇਕ ਗੁਰਿੰਦਰ ਸਿੰਘ ਗੈਰੀ ਬੜਿੰਗ ਦਾ, ਤੇ ਉਹ ਹਲਕਾ ਅਮਲੋਹ ਦੇ ਪਿੰਡ ਮਾਨਗੜ੍ਹ ਦੀ ਨਵੀਂ ਚੁਣੀ ਪੰਚਾਇਤ ਦਾ ਸਨਮਾਨ ਕਰਨ ਦੇ ਲਈ ਪਹੁੰਚੇ ਸਨ। ਇਸ ਮੌਕੇ ਗੱਲਬਾਤ ਕਰਦੇ ਹੋਏ ਵਿਧਾਇਕ ਗੁਰਿੰਦਰ ਸਿੰਘ ਗੈਰੀ ਬੜਿੰਗ ਨੇ ਕਿਹਾ ਕਿ ਨਵੀਆਂ ਚੁਣੀਆਂ ਗਈਆਂ ਪੰਚਾਇਤਾਂ ਨੂੰ ਪਿੰਡਾਂ ਦੇ ਵਿਕਾਸ ਦੇ ਲਈ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ ਤੇ ਪਿੰਡਾਂ ਦਾ ਬਿਨਾਂ ਪੱਖਪਾਤ ਤੋਂ ਵਿਕਾਸ ਕਰਵਾਇਆ ਜਾਵੇਗਾ। ਤਾਂ ਉੱਥੇ ਉਹਨਾਂ ਨੇ ਨਗਰ ਕੌਂਸਲ ਚੋਣਾਂ ਦੇ ਸੰਬੰਧ ਵਿੱਚ ਕਿਹਾ ਕਿ ਪੰਜਾਬ ਦੇ ਵਿੱਚ ਜਲਦ ਹੀ ਨਗਰ ਕੌਂਸਲ ਚੋਣਾਂ ਹੋਣ ਜਾ ਰਹੀਆਂ ਨੇ। ਇਸ ਸੰਬੰਧੀ ਵਿਧਾਇਕ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਨਗਰ ਕੌਂਸਲ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਵੋਟ ਪਾਓ ਤਾਂ ਜੋ ਸ਼ਹਿਰ ਦਾ ਵਿਕਾਸ ਜਿਹੜਾ ਕਿ ਹੋਰ ਤੇਜ਼ੀ ਦੇ ਨਾਲ ਹੋ ਸਕੇ।
ਅ, ਦੇਖੋ ਜੀ, ਅ, ਜਦੋਂ ਦਾ ਅ, ਪੰਚਾਇਤੀ ਚੋਣਾਂ ਦਾ ਰਿਜ਼ਲਟ ਆਇਆ, ਉਦੋਂ ਤੋਂ ਹੀ ਜਿਹੜੇ ਜਿਹੜੇ ਪਿੰਡਾਂ 'ਚ ਸਾਡੀਆਂ ਆਮ ਆਦਮੀ ਪਾਰਟੀ ਦੀਆਂ ਪੰਚਾਇਤਾਂ ਬਣੀਆਂ ਨੇ ਜਾਂ ਸਰਬਸੰਮਤੀ ਵਾਲੀਆਂ ਪੰਚਾਇਤਾਂ ਬਣੀਆਂ ਨੇ, ਉਹਨਾਂ ਪਿੰਡਾਂ ਦੇ ਵਿੱਚ ਪੰਚਾਇਤਾਂ ਵੱਲੋਂ ਅ, ਗੁਰੂ ਘਰ ਅਰਦਾਸ ਕਰਕੇ ਸਮਾਗਮ ਰਖਾਏ ਜਾ ਰਹੇ ਨੇ ਤੇ ਨਗਰ ਸਾਰੀਆਂ ਪੰਚਾਇਤਾਂ ਦਾ ਅ, ਜਿਹੜਾ ਹੈਗਾ ਸਨਮਾਨ ਕਰ ਰਿਹਾ। ਤੇ ਜਿੱਥੇ ਤੇ ਮੈਨੂੰ ਬੁਲਾਉਂਦੇ ਨੇ, ਉੱਥੇ ਉੱਥੇ ਜਾ ਕੇ ਮੈਂ ਭਰੋਸਾ ਦਿਵਾਉਂਦਾ ਪਿੰਡ ਵਾਲਿਆਂ ਨੂੰ ਕਿ ਵੀ ਨਗਰ ਨੂੰ ਜਿਹੜੇ ਮਾਣ ਨਾਲ ਉਹਨਾਂ ਨੇ ਪੰਚਾਇਤ ਚੁਣੀ ਹੈ, ਉਹਨਾਂ ਦਾ ਮਾਣ ਪੂਰਾ ਕਰਦੇ ਹੋਏ ਆਪਣੇ ਵੱਲੋਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਭਰੋਸਾ ਦਿਵਾਉਂਦਾ ਕਿ ਉਹਨਾਂ ਦੇ ਜਿੰਨੇ ਵੀ ਕੰਮ ਨੇ, ਉਹਨਾਂ ਦੇ ਵਿੱਚ ਸਰਕਾਰ ਵੱਲੋਂ ਪੂਰਾ ਸਹਿਯੋਗ ਮਿਲੂਗਾ। ਅੱਜ ਅਸੀਂ ਅ, ਨਗਰ ਮਾਨਗੜ੍ਹ ਦੇ ਵਿੱਚ ਆਏ ਸੀਗੇ। ਇੱਥੇ ਨਵੀਂ ਨਵੀਂ ਚੁਣੀ ਪੰਚਾਇਤ ਹੈ, ਸਰਪੰਚ ਸਾਹਿਬ ਸਰਦਾਰ ਜਸਮੇਲ ਸਿੰਘ ਹੋਣੀ, ਇਹਨਾਂ ਦੇ ਅਗਵਾਈ ਦੇ ਵਿੱਚ ਸਾਰੇ ਪਿੰਡ ਨੇ ਅੱਜ ਇਹਨਾਂ ਨੂੰ ਥਾਪ- ਥਾਪੜਾ ਦੇ ਕੇ ਤੋਰਿਆ। ਅੱਜ ਇਹਨਾਂ ਦੇ ਨਗਰ ਆਏ ਸੀ, ਇਹਨਾਂ ਨੂੰ ਭਰੋਸਾ ਦਿਵਾਇਆ ਕਿ ਜੋ ਵੀ ਪਿੰਡ ਦੇ ਹੋਣ ਵਾਲੇ ਕੰਮ ਨੇ, ਜਿਹੜੀਆਂ ਪੁਰਾਣੀਆਂ ਪੰਚਾਇਤਾਂ ਤੋਂ ਅਧੂਰੇ ਰਹਿ ਗਏ ਕੰਮ ਨੇ ਤੇ ਨਵੇਂ ਕੰਮ ਨੇ ਜਿਹੜੇ, ਉਹਦੇ ਵਿੱਚ ਇਹਨਾਂ ਨੂੰ ਪੂਰਾ ਸਹਿਯੋਗ ਦਿੱਤਾ। ਅ, ਹਲਕਾ ਅਮਲੋਹ ਦੇ ਵਿੱਚ ਪਚਾਨਵੇਂ ਅ, ਪੰਚਾਇਤਾਂ ਟੋਟਲ ਬਣਦੀਆਂ ਨੇ ਜੀ। ਪਚਾਨਵੇਂ ਚੋਂ ਤਿਰਾਸੀ ਪੰਚਾਇਤਾਂ ਨਰੋਲ ਆਮ ਆਦਮੀ ਪਾਰਟੀ ਦੀਆਂ ਬਣੀਆਂ ਨੇ। ਜਿਹੜੇ ਬਾਕੀ ਬਾਰਾਂ ਸੀ, ਉਹ ਵੀ ਹੌਲੀ ਹੌਲੀ ਸਰਕਾਰ ਵੱਲ ਰੁਖ ਕਰ ਰਹੇ ਨੇ। ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਮਾਂ ਨੂੰ ਦੇਖ ਕੇ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਲੋਕਪ੍ਰਿਯਤਾ ਨੂੰ ਦੇਖ ਕੇ ਲੋਕ ਆਪ ਮੁਹਾਰੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਮੌਕਾ ਦੇਣਾ ਚਾਹ ਰਹੇ ਨੇ। ਉਹ ਚਾਹੁੰਦੇ ਨੇ ਕਿ ਪੰਚਾਇਤਾਂ ਇਹੀ ਜਿਹੀਆਂ ਬਣਨ ਜਿਹੜੀਆਂ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ, ਤਾਂ ਕਿ ਪਿੰਡ ਦੇ ਜਿਹੜੇ ਤਰੱਕੀ ਦੇ ਕੰਮ ਨੇ ਵਧੀਆ ਤਰੀਕੇ ਨਾਲ ਹੋ ਸਕਣ। ਇਹਦੇ ਵਿੱਚ ਮੈਨੂੰ ਲੱਗਦਾ ਵੱਡਾ ਕਾਰਨ ਇਹ ਵੀ ਰਿਹਾ ਕਿ ਪਿਛ ਪਹਿਲੇ ਦੋ ਸਾਲ ਸਰਕਾਰ ਦੇ ਜਿਹੜੀਆਂ ਕਾਂਗਰਸ ਵੇਲੇ ਦੀਆਂ ਪੰਚਾਇਤਾਂ ਸੀ, ਉਹਨਾਂ ਨੇ ਇੱਕ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਬਾਈਕਾਟ ਕੀਤਾ ਸੀ ਤੇ ਉਹਦੇ ਨਾਲ ਪਿੰਡਾਂ ਦੇ ਕੰਮ ਬਹੁਤ ਰੁਕ ਗਏ। ਸਾਡੇ ਵੱਲੋਂ ਬਾਰ-ਬਾਰ ਮੀਟਿੰਗਾਂ ਕਰਕੇ ਸਰਪੰਚਾਂ ਨਾਲ ਉਹਨਾਂ ਨੂੰ ਭਰੋਸਾ ਦਵਾ ਕੇ ਵੀ ਚਲੋ ਤੁਸੀਂ ਕੰਮ ਕਰੋ, ਕੰਮ ਤਾਂ ਨਗਰ ਦੇ ਸਾਂਝੇ ਹੁੰਦੇ ਨੇ, ਲੋਕਾਂ ਦੇ ਕੰਮ ਨੇ, ਉਹ ਹੋਣੇ ਚਾਹੀਦੇ ਨੇ। ਪਰ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀ ਲੋਕਲ ਲੀਡਰਸ਼ਿਪ ਨੇ ਇਹ ਸਾਜ਼ਿਸ਼ ਰਚੀ ਕਿ ਅ, ਵੀ ਆ ਅ, ਪੰਚਾਇਤਾਂ ਦੇ ਕੰਮ ਰੁਕਣਗੇ ਤੇ ਆਮ ਆਦਮੀ ਪਾਰਟੀ ਦੀ ਬਦਨਾਮੀ ਹੋਊਗੀ। ਪਰ ਮੈਨੂੰ ਲੱਗਦਾ ਉਹਦਾ ਨਤੀਜਾ ਪੁੱਠਾ ਨਿਕਲਿਆ ਤੇ ਲੋਕਾਂ ਨੇ ਇਸ ਵਾਰ ਆਮ ਆਦਮੀ ਪਾਰਟੀ ਦੇ ਨਵੇਂ ਬੰਦਿਆਂ ਨੂੰ ਮੌਕਾ ਦਿੱਤਾ। ਇਸੇ ਕਰਕੇ ਆਮ ਆਦਮੀ ਪਾਰਟੀ ਦੀਆਂ ਪੰਚਾਇਤਾਂ ਜ਼ਿਆਦਾ ਬਣੀਆਂ।
ਇਹ ਦਿੱਲੀ ਵਿਧਾਨ ਸਭਾ ਦੇ ਵਿੱਚ ਕੀ ਲੱਗਦਾ, ਦੁਬਾਰਾ ਸੱਤਾ ਵਿੱਚ ਆਊਗੀ ਆਮ ਆਦਮੀ ਪਾਰਟੀ ਸਰਕਾਰ?
ਅ, ਫਰਵਰੀ ਮਹੀਨੇ ਦੇ ਵਿੱਚ ਚੋਣਾਂ ਹੋਣੀਆਂ ਨੇ ਜੀ। ਸਾਨੂੰ ਪੂਰੀ ਉਮੀਦ ਹੈ ਕਿ ਜਿਹੜੇ ਪੂਰਨ ਬਹੁਮਤ ਦੇ ਨਾਲ ਵੀ ਪਹਿਲਾਂ ਦੋ ਵਾਰ ਅ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇਸ ਵਾਰ ਵੀ ਲਗਭਗ ਸੱਠ ਪਲ- ਅ, ਸੱਠ ਪਲੱਸ ਸੀਟਾਂ ਦੇ ਨਾਲ ਸਰਕਾਰ ਦਿੱਲੀ ਦੇ ਵਿੱਚ ਆਊ। ਅ, ਬਹੁਤ ਜਲਦ ਨਗਰ ਕੌਂਸਲ ਦੀਆਂ ਚੋਣਾਂ ਹੋਣੀਆਂ ਨੇ ਜੀ। ਆਪਣੇ ਸ਼ਹਿਰ ਅਮਲੋਹ ਦੀਆਂ ਵੀ ਨਗਰ ਕੌਂਸਲ ਦੀਆਂ ਹੋਣੀਆਂ ਨੇ ਤੇ ਅ, ਮੰਡੀ ਗੋਬਿੰਦਗੜ੍ਹ ਦੇ ਇੱਕ ਵਾਰਡ, ਛੱਬੀ ਨੰਬਰ ਵਾਰਡ, ਉੱਥੇ ਸਾਡੇ ਮਾਨਯੋਗ ਅ, ਜਿਹੜੇ ਕੌਂਸਲਰ ਸਾਹਿਬ ਨੇ ਉਹਨਾਂ ਦਾ ਦੇਹਾਂਤ ਹੋ ਗਿਆ ਸੀ, ਉੱਥੇ ਬਾਈ ਇਲੈਕਸ਼ਨ ਹੋਣੀ ਹੈ ਤੇ ਬੜੀ ਜਲਦੀ ਹੋਣ ਲੱਗੀਆਂ ਨੇ। ਤੇ ਮੈਂ ਅ, ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੂੰਗਾ ਕਿ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਪੰਜਾਬ ਦੇ ਵਿੱਚ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਮਾਂ ਦੇ ਵਿੱਚ, ਅ, ਤੋਂ ਬਹੁਤ ਖੁਸ਼ ਨੇ। ਪਿੱਛੇ ਹੀ ਤੁਸੀਂ ਪੰਚਾਇਤੀ ਚੋਣਾਂ ਦੇ ਵਿੱਚ ਨਤੀਜਾ ਵੀ ਦੇਖਿਆ ਹੈ, ਜ਼ਿਆਦਾਤਰ ਪਿੰਡਾਂ ਨੇ, ਮੈਜੋਰਟੀ ਪਿੰਡਾਂ ਨੇ ਆਮ ਆਦਮੀ ਪਾਰਟੀ ਦੀ ਪੰਚਾਇਤਾਂ ਨੂੰ ਚੁਣ ਕੇ ਮੌਕਾ ਦਿੱਤਾ ਹੈ। ਹੁਣੇ ਪਿੱਛੇ ਚਾਰ ਬਾਈ ਇਲੈਕਸ਼ਨਾਂ ਹੋਈਆਂ ਨੇ, ਚਾਰ ਚੋਂ ਤਿੰਨ ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ ਪਈਆਂ, ਚੌਥੀ ਵੀ ਲਗਭਗ ਜੇ ਤੁਸੀਂ ਸਾਡੇ ਬਾਗੀ ਉਮੀਦਵਾਰ ਦੀਆਂ ਵੋਟਾਂ ਜੋੜੋ ਤਾਂ ਉਹ ਵੀ ਸਾਡੀ ਜਿੱਤੀ ਹੋਈ ਹੋ ਸੀਗੀ। ਤਾਂ ਪੰਜਾਬ ਵੱਡਾ ਹੁੰਗਾਰਾ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਦੇ ਰਿਹਾ। ਮੈਂ ਜਿੱਥੇ ਜਿੱਥੇ ਵੀ ਅ, ਨਗਰ ਅ, ਕੌਂਸਲ ਦੀਆਂ ਅ, ਚੋਣਾਂ ਨੇ, ਖਾਸ ਕਰਕੇ ਸ਼ਹਿਰ ਅਮਲੋਹ ਦੇ ਜਿਹੜੇ ਜਿੰਨੇ ਵੀ ਸਾਡੇ ਸੂਝਵਾਨ ਵੋਟਰ ਨੇ, ਉਹਨਾਂ ਨੂੰ ਇਹੀ ਬੇਨਤੀ ਕਰਨਾ ਚਾਹੂੰਗਾ ਕਿ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਆਮ ਲੋਕਾਂ ਦੀ, ਸਧਾਰਨ ਲੋਕਾਂ ਦੀ ਇੱਕ ਇਮਾਨਦਾਰ ਸਰਕਾਰ ਚੁਣੀ ਸੀ, ਤੁਸੀਂ ਨਗਰ ਕੌਂਸਲ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਮੌਕਾ ਦਿਓ ਤਾਂ ਕਿ ਸਰਕਾਰ ਤੇ ਨਗਰ ਕੌਂਸਲ ਦੇ ਤਾਲਮੇਲ ਨਾਲ ਸ਼ਹਿਰ ਦਾ ਜਿਹੜਾ ਵਿਕਾਸ ਹੈ ਉਹ ਤੇਜ਼ੀ ਨਾਲ ਕਰਾਇਆ ਜਾ ਸਕੇ।